ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਅੱਜ ਦੇ ਕਲਾਸ ਦੇ ਵਿੱਚ। ਅੱਜ ਦਾ ਟੌਪਿਕ ਹੈ ਭਾਰਤ ਦਾ ਸੰਸਾਰ ਦੇ ਮੁੱਖ ਮੁੱਦਿਆਂ ਪ੍ਰਤੀ ਦ੍ਰਿਸ਼ਟੀਕੋਣ। ਪੂਰੇ ਸੰਸਾਰ ਦੇ ਵਿੱਚ ਬਹੁਤ ਸਾਰੇ ਮੁੱਦੇ ਹਨ, ਜਿਵੇਂ ਕਿ ਮਨੁੱਖੀ ਅਧਿਕਾਰ, ਡਿਸਆਰਮਾਮੈਂਟ, ਨਿਸ਼ਸਤਰੀਕਰਨ, ਸ਼ਸਤਰ ਬਹੁਤ ਵੱਧ ਗਏ ਨੇ, ਉਹਨਾਂ ਨੂੰ ਕਿਵੇਂ ਘੱਟ ਕਰਨਾ ਹੈ, ਐਨਵਾਇਰਮੈਂਟ ਦਾ ਮੁੱਦਾ ਹੈ, ਗਲੋਬਲਾਈਜੇਸ਼ਨ ਦਾ ਮੁੱਦਾ ਹੈ, ਇਲੀਗਲ ਮਾਈਗ੍ਰੇਸ਼ਨ ਦਾ ਮੁੱਦਾ ਹੈ, ਬਹੁਤ ਸਾਰੇ ਮੁੱਦੇ ਹਨ। ਤੇ ਕੁਝ ਮੁੱਦੇ ਜੋ ਆਪਣੇ ਸਿਲੇਬਸ 'ਚ ਮੇਜਰ ਮੁੱਦੇ ਹੈਗੇ, ਉਸ ਮੁੱਦਿਆਂ ਦੇ ਕੁਐਸਚਨ ਆਨਸਰ ਆਪਾਂ ਇਸ ਕਲਾਸ ਦੇ ਵਿੱਚ ਕਰਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਪ੍ਰਸ਼ਨ, ਵਸਤੁਨਿਸ਼ਠ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈ ਬਹੁਵਿਕਲਪੀ ਪ੍ਰਸ਼ਨ, ਹਰ ਸਾਲ ਵਿਸ਼ਵ ਵਿੱਚ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਹੈ। ਕਦੋਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ 10 ਦਸੰਬਰ ਨੂੰ। ਤੁਸੀਂ ਯਾਦ ਰੱਖਣਾ, 10 ਦਸੰਬਰ ਨੂੰ ਮਨਾਇਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਮਨੁੱਖੀ ਅਧਿਕਾਰ ਦੀ ਵਿਵਸਥਾ ਵਿਸ਼ਵ ਵਿਆਪੀ ਘੋਸ਼ਣਾ ਦਾ ਹੇਠ ਲਿਖਿਆ ਅਧਿਕਾਰਾਂ ਵਿੱਚੋਂ ਕਿਹੜਾ ਰਾਜਨੀਤਿਕ ਅਧਿਕਾਰ ਹੈ? ਤੇ ਸ਼ਾਂਤੀਪੂਰਨ ਸਭਾ ਕਰਨ ਅਤੇ ਸੰਘ ਬਣਾਉਣ ਦਾ ਅਧਿਕਾਰ ਇਹ ਹੈ, ਰਾਸ਼ਟਰੀਅਤਾ ਦਾ ਅਧਿਕਾਰ ਇਹ ਵੀ ਹੈ, ਵਿਚਾਰ ਅਤੇ ਪ੍ਰਗਟਾਵੇ ਦੀ ਸੁਤੰਤਰਤਾ ਇਹ ਵੀ ਹੈ। ਇਸ ਦਾ ਮਤਲਬ ਇਹਦਾ ਉੱਤਰ ਹੋਏਗਾ ਡੀ, ਉਪਰੋਕਤ ਸਾਰੇ। ਤੇ ਬੀ ਦਾ ਆਨਸਰ ਹੈ ਡੀ, ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੀ ਕਦੋਂ ਸਥਾਪਨਾ ਕੀਤੀ ਗਈ? ਇਹ ਸਥਾਪਨਾ ਕੀਤੀ ਗਈ ਸੀ 1993 ਦੇ ਵਿੱਚ। ਤੇ ਆਪਾਂ ਨੂੰ ਦੇਖਣਾ ਪਏਗਾ ਡੇਟ ਕਿਹੜਾ ਹੈ, 12 ਅਕਤੂਬਰ 1993। 1993 ਵਾਲਾ ਆਪਸ਼ਨ ਠੀਕ ਹੈ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਕੇਂਦਰ ਅਤੇ ਰਾਜਾਂ ਵਿੱਚ ਮਨੁੱਖੀ ਅਧਿਕਾਰ ਆਯੋਗ ਗਠਿਤ ਕੀਤੇ ਜਾਣ ਲਈ ਕਾਨੂੰਨ ਪਾਸ ਕੀਤਾ ਗਿਆ ਸੀ। ਕਦੋਂ ਪਾਸ ਕੀਤਾ ਗਿਆ ਸੀਗਾ? 1993 ਦੇ ਵਿੱਚ, ਰਾਈਟ, ਉਦੋਂ ਹੀ ਬਣਿਆ ਹੈ। ਤੇ ਇਸ ਲਈ ਸੀ ਇਸ ਦਾ ਆਨਸਰ ਹੋਏਗਾ, 1993। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦਾ ਪ੍ਰਧਾਨ ਬਣਨ ਲਈ ਹੋਣਾ ਚਾਹੀਦਾ ਹੈ, ਕੀ ਹੋਣਾ ਚਾਹੀਦਾ ਹੈ? ਯੋਗਤਾ ਕਿਹੜੀ ਹੋਣੀ ਚਾਹੀਦੀ ਹੈ? ਸੁਪਰੀਮ ਕੋਰਟ ਦਾ ਰਿਟਾਇਰਡ ਜੱਜ, ਸੁਪਰੀਮ ਕੋਰਟ ਦਾ ਰਿਟਾਇਰਡ ਮੁੱਖ ਜੱਜ, ਹਾਈ ਕੋਰਟ ਦਾ ਰਿਟਾਇਰਡ ਜੱਜ, ਹਾਈ ਕੋਰਟ ਦਾ ਰਿਟਾਇਰਡ ਮੁੱਖ ਜੱਜ। ਤੇ ਸੁਪਰੀਮ ਕੋਰਟ ਦਾ ਰਿਟਾਇਰਡ ਮੁੱਖ ਜੱਜ ਹੋਣਾ ਚਾਹੀਦਾ ਜਿਹੜਾ ਹੈ ਇੰਡੀਆ ਦਾ ਮਨੁੱਖੀ ਅਧਿਕਾਰ ਆਯੋਗ ਹੈ, ਉਸ ਦਾ ਪ੍ਰਧਾਨ ਬਣਨ ਲਈ ਇਹ ਯੋਗਤਾ ਹੋਣੀ ਚਾਹੀਦੀ ਹੈ। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੇ ਮੈਂਬਰ ਅਹੁਦੇ ਤੇ ਰਹਿ ਸਕਦੇ ਹਨ, ਕਿੰਨੇ ਸਾਲ ਦੀ ਉਮਰ ਤੱਕ ਰਹਿ ਸਕਦੇ ਹਨ? ਬੇਸਿਕਲੀ ਇਹ 70 ਸਾਲ ਦੀ ਉਮਰ ਤੱਕ ਰਹਿ ਸਕਦੇ ਹਨ। ਕਿਉਂ 70 ਸਾਲ ਦੀ ਉਮਰ ਤੱਕ ਰਹਿ ਸਕਦੇ ਹਨ?
65 ਸਾਲ ਦੀ ਉਮਰ ਤੱਕ ਤੇ ਇੱਕ ਚੀਫ ਜਸਟਿਸ ਰਿਟਾਇਰ ਹੀ ਹੁੰਦੇ ਹਨ। ਜੇ 65 ਸਾਲ ਦੀ ਉਮਰ 'ਚ ਬਣਨਗੇ, ਫਿਰ 4-5 ਸਾਲ ਹੀ ਤਾਂ ਬਣਨਗੇ ਨਾ, ਤੇ ਇਸ ਲਈ 5 ਸਾਲ ਹੈ ਅਹੁਦੇ ਦੀ ਮਿਆਦ, ਤੇ ਇਸ ਲਈ 70 ਸਾਲ ਦੀ ਉਮਰ ਤੱਕ ਇਹਦਾ ਆਪਸ਼ਨ 70 ਆ ਜਾਏਗਾ। ਅਗਲਾ ਪ੍ਰਸ਼ਨ, ਨਿਸ਼ਸਤਰੀਕਰਨ ਦੀ ਲੋੜ ਹੇਠ ਲਿਖੇ ਕਿਹੜੇ ਕਾਰਨ ਕਰਕੇ ਹੈ? ਵਿਸ਼ਵ ਸ਼ਾਂਤੀ ਅਤੇ ਸੁਰੱਖਿਆ ਲਈ, ਯਸ, ਇਹਦੇ ਲਈ। ਮਨੁੱਖਤਾ ਨੂੰ ਵਿਨਾਸ਼ ਤੋਂ ਬਚਾਉਣ ਲਈ, ਇਹਦੇ ਲਈ ਵੀ। ਸੈਨਿਕੀਕਰਨ ਤੋਂ ਰੋਕਣ ਲਈ, ਯਸ, ਇਹਦੇ ਲਈ ਵੀ। ਇਹਦਾ ਮਤਲਬ ਇਹਦਾ ਉੱਤਰ ਹੈ 7 ਦਾ ਉੱਤਰ ਹੈ ਡੀ, ਉਪਰੋਕਤ ਸਾਰੇ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। 1970 ਵਿੱਚ ਪਾਸ ਕੀਤੀ ਗਈ ਪਰਮਾਣੂ ਪ੍ਰਸਾਰ ਸੰਧੀ ਕਿੰਨੇ ਸਾਲਾਂ ਲਈ ਲਾਗੂ ਕੀਤੀ ਗਈ? ਤੇ 8 ਦਾ ਆਨਸਰ ਹੈ ਬੀ, ਇਹ 25 ਸਾਲਾਂ ਲਈ ਲਾਗੂ ਕੀਤੀ ਗਈ ਸੀ, 25 ਇਅਰਸ ਲਈ। ਭਾਰਤ ਨੇ ਪਹਿਲਾ ਪਰਮਾਣੂ ਧਮਾਕਾ ਕਦੋਂ ਕੀਤਾ ਸੀ? ਤੇ ਇਹ ਕੀਤਾ ਸੀ 1974 ਦੇ ਵਿੱਚ। ਇਸ ਦਾ ਆਨਸਰ ਹੈਗਾ ਬੀ, 1974 ਦੇ ਵਿੱਚ। ਕਿੱਥੇ ਕੀਤਾ ਸੀ? ਤੇ ਪੋਖਰਨ ਦੇ ਵਿੱਚ ਕੀਤਾ ਸੀ। ਦੂਸਰਾ 1998 ਦੇ ਵਿੱਚ, ਉਹ ਵੀ ਪੋਖਰਨ 'ਚ ਵੀ ਕੀਤਾ ਸੀ। ਤੇ ਵਿਸ਼ਵ ਵਪਾਰ ਸੰਗਠਨ ਦੀ ਸਥਾਪਨਾ ਹੋਈ, ਕਦੋਂ ਹੋਈ ਸੀ ਵਿਸ਼ਵ ਵਪਾਰ ਸੰਗਠਨ ਦੀ ਸਥਾਪਨਾ? ਤੇ ਇਹ ਹੋਈ ਸੀ 95 ਚ। WTO ਇਸ ਨੂੰ ਕਿਹਾ ਜਾਂਦਾ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਤੇ 10ਵੇਂ ਦਾ ਆਨਸਰ ਹੈ ਬੀ। ਦੇਖੋ, 95 ਇੱਥੇ ਹੀ ਹੈ ਨਾ, ਇਹ 45 ਹੈ, ਇਹ 48 ਹੈ, ਇਹ 54 ਹੈ ਤੇ ਇਹ ਨਹੀਂ, 95 ਚ ਹੋਇਆ ਸੀ। ਹੇਠ ਲਿਖਿਆ ਵਿਸ਼ੇਸ਼ਤਾਵਾਂ ਵਿੱਚੋਂ ਵਿਸ਼ਵੀਕਰਨ ਦੀ ਕਿਹੜੀ ਵਿਸ਼ੇਸ਼ਤਾ ਹੈ? ਅੰਤਰਰਾਸ਼ਟਰੀ ਵਿਵਸਥਾ ਇਹ ਹੈ, ਵਿਕਸਿਤ ਤਕਨੀਕ ਇਹ ਵੀ ਹੈ, ਵਿਦੇਸ਼ੀ ਨਿਵੇਸ਼ ਵਿੱਚ ਵਾਧਾ ਇਹ ਵੀ ਹੈ। ਇਸ ਦਾ ਮਤਲਬ 11ਵੇਂ ਦਾ ਆਨਸਰ ਹੈ ਡੀ, ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਵਿਸ਼ੇਸ਼ਤਾਵਾਂ ਵਿੱਚੋਂ ਵਿਸ਼ਵੀਕਰਨ ਦੀ ਕਿਹੜੀ ਵਿਸ਼ੇਸ਼ਤਾ ਨਹੀਂ ਹੈ? ਅੰਤਰਰਾਸ਼ਟਰੀ ਵਪਾਰ ਵਿੱਚ ਵਾਧਾ ਇਹ ਹੈ, ਵਿਸ਼ਵ ਵਿਆਪੀ ਆਰਥਿਕ ਸੰਗਠਨਾਂ ਦਾ ਜਨਮ ਇਹ ਵੀ ਹੈ, ਦੇਸ਼ ਦੀ ਪੂੰਜੀ ਦਾ ਨਿਰਯਾਤ ਇਹ ਨਹੀਂ ਹੈ, ਵਿਦੇਸ਼ੀ ਨਿਵੇਸ਼ ਵਿੱਚ ਵਾਧਾ ਇਹ ਹੈ। ਤੇ ਆਪਣਾ ਆਨਸਰ ਨਹੀਂ ਚਾਹੀਦਾ ਸੀ ਤੇ ਇਹ ਸੀ ਹੋਏਗਾ। 12ਵੇਂ ਦਾ ਆਨਸਰ ਹੈ ਸੀ, ਦੇਸ਼ ਦੀ ਪੂੰਜੀ ਦਾ ਨਿਰਯਾਤ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਲਾਭਾਂ ਵਿੱਚੋਂ ਵਿਸ਼ਵੀਕਰਨ ਦਾ ਭਾਰਤ ਨੂੰ ਕਿਹੜਾ ਲਾਭ ਹੋਇਆ ਹੈ? ਵਿਦੇਸ਼ੀ ਮੁਦਰਾ ਕੋਸ਼ ਵਿੱਚ ਵਾਧਾ ਇਹ ਆਪਾਂ ਕਹਿ ਸਕਦੇ ਹਾਂ ਹੋਇਆ ਹੈ, ਕਿਉਂਕਿ ਵਿਦੇਸ਼ੀ ਇਨਵੈਸਟਮੈਂਟ ਹੋ ਰਹੀ ਹੈ। ਤੇ ਨਿਰਯਾਤਾਂ ਦੀ ਵਿਕਾਸ ਦਰ ਵਿੱਚ ਵਾਧਾ ਇਹ ਵੀ ਹੋਇਆ ਹੈ। ਤੇ ਰੁਪਏ ਪੂਰੀ ਤਰ੍ਹਾਂ ਬਦਲਣਯੋਗ, ਰੁਪਿਆ ਪੂਰੀ ਤਰ੍ਹਾਂ ਬਦਲਣਯੋਗ ਇਹ ਵੀ ਹੋਇਆ ਹੈ। ਇਹਦਾ ਮਤਲਬ ਇਹਦਾ ਆਨਸਰ ਹੈ ਡੀ, ਉਪਰੋਕਤ ਸਾਰੇ। ਜਦੋਂ ਡੀ ਉਪਰੋਕਤ ਸਾਰੇ ਵਾਲੇ ਆਣਗੇ ਤਾਂ ਆਪਸ਼ਨ ਨੂੰ ਜ਼ਰੂਰ ਸਭ ਨੂੰ ਪੜ੍ਹ ਲੈਣਾ। ਕਈ ਵਾਰੀ ਨਾ ਵਿੱਚ ਕੋਈ ਆਪਸ਼ਨ ਦਿੱਤਾ ਵੀ ਨਹੀਂ ਹੁੰਦਾ, ਉਹ ਨਹੀਂ ਹੁੰਦਾ ਹੈ, ਤੇ ਨਹੀਂ ਵਾਲੇ ਦੇ ਵਿੱਚ ਸਪੈਸ਼ਲੀ, ਤੇ ਫਿਰ ਜਾ ਕੇ ਤੁਸੀਂ ਉਪਰੋਕਤ ਸਾਰੇ ਟਿਕ ਕਰਨਾ।
14ਵਾਂ ਪ੍ਰਸ਼ਨ ਹੈ, ਹੇਠ ਲਿਖੇ ਲਾਭਾਂ ਵਿੱਚੋਂ ਵਿਸ਼ਵੀਕਰਨ ਦਾ ਭਾਰਤ ਨੂੰ ਕਿਹੜਾ ਲਾਭ ਨਹੀਂ ਹੋਇਆ? ਤੇ ਸਕਲ ਘਰੇਲੂ ਉਤਪਾਦ ਵਿੱਚ ਵਾਧਾ, ਇਹ ਹੋਇਆ ਹੈ। ਵਿਦੇਸ਼ੀ ਪੂੰਜੀ ਦਾ ਤਕਨੀਕ ਦਾ ਆਗਮਨ ਅਤੇ ਵਿਦੇਸ਼ੀ ਪੂੰਜੀ ਅਤੇ ਤਕਨੀਕ ਦਾ ਆਗਮਨ, ਨਿਰਯਾਤਾਂ ਦੀ ਵਿਕਾਸ ਦਰ ਵਿੱਚ ਵਾਧਾ, ਇਹ ਵੀ ਹੋਇਆ ਹੈ। ਮਜ਼ਦੂਰਾਂ ਦੀ ਬੇਰੁਜ਼ਗਾਰੀ, ਇਹ ਵਧੀ ਹੈ ਥੋੜ੍ਹੀ ਬਹੁਤ, ਤੇ ਇਹ ਇਸ ਪਾਸੇ ਲਾਭ ਨਹੀਂ ਹੋਇਆ, ਯਾਨੀ ਕਿ ਮਜ਼ਦੂਰਾਂ ਦੇ ਰੋਜ਼ਗਾਰ ਲਈ ਲਾਭ ਨਹੀਂ ਹੋਇਆ ਜ਼ਿਆਦਾ। ਅਗਲਾ ਪ੍ਰਸ਼ਨ ਹੈ, ਹੇਠ ਲਿਖੀਆਂ ਹਾਨੀਆਂ ਵਿੱਚੋਂ ਵਿਸ਼ਵੀਕਰਨ ਦੀ ਭਾਰਤ ਨੂੰ ਕਿਹੜੀ ਹਾਨੀ ਨਹੀਂ ਹੋਈ ਹੈ? ਦੇਸ਼ ਦੀ ਪੂੰਜੀ ਦਾ ਨਿਰਯਾਤ, ਇਹ ਹਾਨੀ ਹੋਈ ਹੈ, ਦੇਸ਼ ਦੀ ਪੂੰਜੀ ਬਾਹਰ ਗਿਆ ਹੈ। ਛੋਟੇ ਅਤੇ ਘਰੇਲੂ ਉਦਯੋਗ ਦਾ ਨਾਸ਼, ਇਹ ਵੀ ਹੋਇਆ ਹੈ। ਨਿਰਯਾਤਾਂ ਦੀ ਵਿਕਾਸ ਦਰ ਵਿੱਚ ਵਾਧਾ, ਇਹ ਹਾਨੀ ਨਹੀਂ, ਇਹ ਫਾਇਦਾ ਹੋਇਆ ਹੈ। ਤੇ ਇਹਦਾ ਮਤਲਬ ਆਨਸਰ ਸਾਡਾ ਇਹੀ ਹੋਣਾ ਚਾਹੀਦਾ ਹੈ। ਅਗਲਾ ਵੀ ਦੇਖ ਲੈਂਦੇ ਹਾਂ, ਰਾਸ਼ਟਰੀ ਸਾਧਨਾਂ ਦਾ ਸ਼ੋਸ਼ਣ, ਇਹ ਵੀ ਹੋਇਆ, ਤੇ ਸਾਡਾ ਆਨਸਰ ਸੀ ਹੈ। 15ਵੇਂ ਦਾ ਆਨਸਰ ਸੀ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖੀਆਂ ਹਾਨੀਆਂ ਵਿੱਚੋਂ ਵਿਸ਼ਵੀਕਰਨ ਦੀ ਭਾਰਤ ਨੂੰ ਕਿਹੜੀ ਹਾਨੀ ਹੋਈ ਹੈ? ਦੇਸ਼ ਦੀ ਪੂੰਜੀ ਦਾ ਨਿਰਯਾਤ ਹੋਇਆ ਹੈ, ਰਾਸ਼ਟਰੀ ਸਾਧਨਾਂ ਦਾ ਸ਼ੋਸ਼ਣ, ਇਹ ਵੀ ਹੋਇਆ, ਮੁਦਰਾ ਸਫੀਤੀ ਵਿੱਚ ਕਮੀ, ਤੇ ਮੁਦਰਾ ਸਫੀਤੀ ਵਿੱਚ ਕਮੀ ਇਹ ਹਾਨੀ ਨਹੀਂ ਹੋਈ ਹੈ, ਤੇ ਇਹਦਾ ਆਨਸਰ ਡੀ, ਏ ਤੇ ਬੀ, ਰਾਈਟ, ਤੇ ਡੀ ਇਸ ਦਾ ਆਨਸਰ ਹੈ। ਚਲੋ ਹੁਣ ਚਲਦੇ ਹਾਂ, ਵਧਦੇ ਹਾਂ ਅਗਲੇ ਵਨ ਵਰਡ ਵਾਲੇ ਕੁਐਸਚਨ ਆਨਸਰ ਦੇ ਵਿੱਚ। ਪਹਿਲਾ ਪ੍ਰਸ਼ਨ ਹੈ, ਉਹ ਅਧਿਕਾਰ ਜਿਨ੍ਹਾਂ ਤੋਂ ਬਿਨਾਂ ਮਨੁੱਖੀ ਜੀਵਨ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਮਨੁੱਖੀ ਅਧਿਕਾਰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੁਆਰਾ ਮਨੁੱਖੀ ਅਧਿਕਾਰ ਦਾ ਘੋਸ਼ਣਾ ਪੱਤਰ ਕਦੋਂ ਸਵੀਕਾਰ ਕੀਤਾ ਗਿਆ ਸੀ? ਤੇ ਇਹ 1948 ਵਿੱਚ ਸਵੀਕਾਰ ਕੀਤਾ ਗਿਆ ਸੀਗਾ ਔਰ ਡੇਟ ਸੀ 10 ਦਸੰਬਰ, ਜਿਸ ਦਿਨ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾਉਂਦੇ ਹਾਂ, ਤੇ ਯਾਦ ਰੱਖਣਾ ਇਸ ਗੱਲ ਨੂੰ। ਤੇ 10 ਦਸੰਬਰ 1948। ਮਨੁੱਖੀ ਅਧਿਕਾਰ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? 10 ਦਸੰਬਰ ਨੂੰ ਮਨਾਇਆ ਜਾਂਦਾ ਹੈ। ਭਾਰਤ ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੀ ਸਥਾਪਨਾ ਕਦੋਂ ਕੀਤੀ ਗਈ ਸੀ? 12 ਅਕਤੂਬਰ 1993 ਨੂੰ ਕੀਤੀ ਗਈ ਸੀ। ਭਾਰਤ ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦਾ ਚੇਅਰਮੈਨ ਕੌਣ ਹੋ ਸਕਦਾ ਹੈ? ਤੇ ਸਰਵਉੱਚ ਅਦਾਲਤ ਦਾ ਸੇਵਾ ਮੁਕਤ ਜੱਜ ਹੋ ਸਕਦਾ, ਚੀਫ ਜਸਟਿਸ ਜਿਹੜਾ ਰਿਟਾਇਰ ਹੋ ਚੁੱਕਾ ਹੈ। ਭਾਰਤੀ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੌਜੂਦਾ ਚੇਅਰਮੈਨ ਕੌਣ ਹਨ? ਅਰੁਣ ਕੁਮਾਰ ਮਿਸ਼ਰਾ। ਇੱਕ ਵਾਰੀ ਚੈੱਕ ਕਰ ਲੈਣਾ, ਕੀ ਪਤਾ ਚੇਂਜ ਨਾ ਹੋ ਗਏ ਹੋਣ। ਭਾਰਤ ਦੁਆਰਾ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਉਠਾਇਆ ਗਿਆ ਕੋਈ ਇੱਕ ਕਦਮ ਲਿਖੋ। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੀ ਸਥਾਪਨਾ ਕੀਤੀ ਗਈ ਹੈ। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? 5 ਸਾਲ ਜਾਂ 70 ਸਾਲ ਦੀ ਉਮਰ ਪੂਰੀ ਹੋਣ ਤੱਕ। ਅਗਰ ਕੋਈ ਬੰਦਾ 68 'ਚ ਬਣਿਆ ਤਾਂ ਉਹ 2 ਸਾਲ ਹੀ ਰਹੇਗਾ, ਉੱਦਾਂ ਤਾਂ 5 ਸਾਲ ਹੁੰਦਾ ਹੈ, ਪਰ ਕਿਉਂਕਿ 65 ਸਾਲ ਦੀ ਉਮਰ 'ਚ ਚੀਫ ਜਸਟਿਸ ਰਿਟਾਇਰ ਹੁੰਦੇ ਨੇ।
ਤੇ ਇਸ ਲਈ 70 ਸਾਲ ਦੀ ਉਮਰ ਤੱਕ ਜਾਂ 5 ਸਾਲ ਜ਼ਿਆਦਾ ਤੋਂ ਜ਼ਿਆਦਾ। ਤੇ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦਾ ਕੋਈ ਇੱਕ ਕਾਰਜ ਲਿਖੋ। ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨਾ। ਭਾਰਤ ਵਿੱਚ ਮਨੁੱਖੀ ਅਧਿਕਾਰਾਂ ਨੂੰ ਦਰਪੇਸ਼ ਕੋਈ ਇੱਕ ਖਤਰਾ ਲਿਖੋ। ਦਮਨਕਾਰੀ ਕਾਨੂੰਨ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਨੂੰ ਪ੍ਰਭਾਵਕਾਰੀ ਬਣਾਏ ਜਾਣ ਲਈ ਕੋਈ ਇੱਕ ਸੁਝਾਅ ਦਿਓ। ਸੰਵਿਧਾਨਿਕ ਦਰਜਾ ਪ੍ਰਦਾਨ ਕਰਨਾ। ਇਹਨੂੰ ਸੰਵਿਧਾਨਿਕ ਦਰਜਾ ਦੇ ਕੇ ਹੋਰ ਪ੍ਰਭਾਵਕਾਰੀ ਬਣਾ ਸਕਦੇ ਆਪਾਂ। ਕਿਸ ਨੂੰ? ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਨੂੰ। ਮਾਰੂ ਹਥਿਆਰਾਂ ਦੇ ਨਿਰਮਾਣ ਉੱਤੇ ਪਾਬੰਦੀਆਂ ਲਗਾਉਣ ਅਤੇ ਇਹਨਾਂ ਦੇ ਖਾਤਮਾ ਕਰਨ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਡਿਸਆਰਮਾਮੈਂਟ, ਨਿਸ਼ਸਤਰੀਕਰਨ ਕਿਹਾ ਜਾਂਦਾ ਹੈ। ਨਿਸ਼ਸਤਰੀਕਰਨ ਤੋਂ ਕੀ ਲੋੜ ਕਿਉਂ ਹੈ? ਵਿਸ਼ਵ ਦੀ ਸੁਰੱਖਿਆ ਲਈ, ਵਿਸ਼ਵ ਦੇ ਵਿੱਚ ਔਰ ਮਨੁੱਖਤਾ ਦੇ ਬਚਾਅ ਲਈ। ਸੰਯੁਕਤ ਰਾਸ਼ਟਰ ਦੀ ਮਹਾਸਭਾ ਨੇ ਪਹਿਲੀ ਵਾਰ ਹਥਿਆਰਾਂ ਦੇ ਨਿਯੰਤਰਣ ਲਈ ਪ੍ਰਸਤਾਵ ਕਦੋਂ ਪਾਸ ਕੀਤਾ ਸੀ? 46 ਦੇ ਵਿੱਚ, 14 ਦਸੰਬਰ 1946 ਦੇ ਵਿੱਚ। ਨਿਸ਼ਸਤਰੀਕਰਨ ਦੇ ਕਿਸੇ ਇੱਕ ਰੂਪ ਦਾ ਨਾਂ ਲਿਖੋ। ਵਿਆਪਕ ਨਿਸ਼ਸਤਰੀਕਰਨ, ਵੱਡੇ ਪੈਮਾਨੇ ਤੇ ਨਿਸ਼ਸਤਰੀਕਰਨ ਹੋਣਾ ਚਾਹੀਦਾ ਜਾਂ ਵੱਡੇ ਹਥਿਆਰਾਂ ਦਾ ਨਿਸ਼ਸਤਰੀਕਰਨ, ਜਿੱਦਾਂ ਕਿ ਪਰਮਾਣੂ ਹਥਿਆਰ ਵਗੈਰਾ ਹੋ ਗਏ। ਮਾਸਕੋ ਸੀਮਿਤ ਪ੍ਰੀਖਣ ਰੋਕ ਸੰਧੀ ਕਦੋਂ ਪਾਸ ਹੋਈ? ਤੇ 1963 ਦੇ ਵਿੱਚ। ਪਰਮਾਣੂ ਅਪਸਾਰ ਸੰਧੀ ਕਦੋਂ, ਕਿੰਨੇ ਸਾਲ ਲਈ ਲਾਗੂ ਕੀਤੀ ਗਈ ਸੀ? 1970 ਵਿੱਚ ਲਾਗੂ ਕੀਤੀ ਗਈ ਸੀ, 25 ਸਾਲ ਲਈ। CTBT ਦਾ ਪੂਰਾ ਨਾਂ ਕੀ ਹੈ? C for Comprehensive, T for Treaty Test, B for Ban, T for Treaty. So CTBT the full form ਹੈ ਕੰਪਰੀਹੈਂਸਿਵ ਟੈਸਟ ਬੈਨ ਟ੍ਰੀਟੀ। ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਅਗਲਾ ਪ੍ਰਸ਼ਨ ਹੈ, ਭਾਰਤ ਦਾ ਨਿਸ਼ਸਤਰੀਕਰਨ ਪ੍ਰਤੀ ਕੀ ਦ੍ਰਿਸ਼ਟੀਕੋਣ ਹੈ? ਭਾਰਤ ਨਿਸ਼ਸਤਰੀਕਰਨ ਦਾ ਸਮਰਥਕ ਹੈ, ਯਾਦ ਰੱਖਣਾ ਇਸ ਗੱਲ ਦਾ। ਭਾਰਤ ਨੇ ਪਹਿਲਾ ਪਰਮਾਣੂ ਧਮਾਕਾ ਕਦੋਂ ਕੀਤਾ ਸੀ? 1974 ਵਿੱਚ ਪੋਖਰਨ ਦੇ ਵਿੱਚ ਕੀਤਾ ਸੀ। ਨਿਸ਼ਸਤਰੀਕਰਨ ਦੇ ਰਸਤੇ ਵਿੱਚ ਆਉਣ ਵਾਲੀ ਕੋਈ ਇੱਕ ਰੁਕਾਵਟ ਲਿਖੋ। ਸ਼ਕਤੀ ਸੰਘਰਸ਼, ਕਿਉਂਕਿ ਹਰ ਕੋਈ ਪਾਵਰਫੁਲ ਬਣਨਾ ਚਾਹੁੰਦਾ ਹੈ, ਸ਼ਕਤੀਸ਼ਾਲੀ ਬਣਨਾ ਚਾਹੁੰਦਾ, ਉਸ ਸੰਘਰਸ਼ ਜਿਹੜਾ ਸ਼ਕਤੀ ਦਾ, ਇਸ ਕਰਕੇ ਲੋਕੀ ਜ਼ਿਆਦਾ ਤੋਂ ਜ਼ਿਆਦਾ ਹਥਿਆਰ ਬਣਾ ਰਹੇ। ਇਸ ਲਈ ਸ਼ਕਤੀ ਸੰਘਰਸ਼ ਜਿਹੜਾ ਹੈ, ਨਿਸ਼ਸਤਰੀਕਰਨ ਦੇ ਰਸਤੇ ਵਿੱਚ ਆਉਣ ਵਾਲੀ ਬਹੁਤ ਵੱਡੀ ਰੁਕਾਵਟ ਹੈ। ਵਾਸੁਦੇਵ ਕੁਟੁੰਬਕਮ ਦਾ ਕੀ ਅਰਥ ਹੈ? ਸਮੁੱਚਾ ਸੰਸਾਰ ਇੱਕ ਪਰਿਵਾਰ ਹੈ, ਵਾਸੁਦੇਵ ਕੁਟੁੰਬਕਮ ਦਾ ਇਹ ਮਤਲਬ ਹੈ। ਕਿਸੇ ਦੇਸ਼ ਦੀ ਅਰਥ ਵਿਵਸਥਾ ਨੂੰ ਕਿਸ ਪ੍ਰਕਿਰਿਆ ਦੇ ਅੰਤਰਗਤ ਸੁਤੰਤਰ ਵਪਾਰ ਰਾਹੀਂ ਵਿਸ਼ਵ ਅਰਥ ਵਿਵਸਥਾ ਨਾਲ ਸੰਗਠਿਤ ਕਰ ਦਿੱਤਾ ਜਾਂਦਾ ਹੈ? ਇਸ ਨੂੰ ਵਿਸ਼ਵੀਕਰਨ ਕਿਹਾ ਜਾਂਦਾ ਹੈ। ਜਿਸ ਪ੍ਰਕਿਰਿਆ ਰਾਹੀਂ ਪੂਰੇ ਵਰਲਡ ਦੇ ਅਰਥ ਵਿਵਸਥਾ ਨੂੰ, ਠੀਕ ਹੈ, ਇੱਕ ਦੂਸਰੇ ਨਾਲ ਮਿਲਣ ਜੁਲਣ ਨੂੰ ਦਾ ਮੌਕਾ ਦਿੱਤਾ ਜਾਂਦਾ ਹੈ, that is known as ਵਿਸ਼ਵੀਕਰਨ। ਦੁਬਾਰਾ ਤੋਂ, ਕਿਸੇ ਦੇਸ਼ ਦੀ ਅਰਥ ਵਿਵਸਥਾ ਨੂੰ ਕਿਸ ਪ੍ਰਕਿਰਿਆ ਦੇ ਅੰਤਰਗਤ ਸੁਤੰਤਰ ਵਪਾਰ ਰਾਹੀਂ ਵਿਸ਼ਵ ਅਰਥ ਵਿਵਸਥਾ ਨਾਲ ਸੰਗਠਿਤ ਕਰ ਦਿੱਤਾ ਜਾਂਦਾ ਹੈ, ਤੇ ਇਸ ਨੂੰ ਕਹਿੰਦੇ ਵਿਸ਼ਵੀਕਰਨ।
ਭਾਰਤ ਦੁਆਰਾ ਵਿਸ਼ਵੀਕਰਨ ਦੀ ਦਿਸ਼ਾ ਵਿੱਚ ਉਠਾਇਆ ਗਿਆ ਕੋਈ ਇੱਕ ਕਦਮ ਦੱਸੋ। ਨਿਰਯਾਤ ਪ੍ਰੋਤਸਾਹਨ ਕੀਤਾ ਗਿਆ ਹੈ। ਵਿਸ਼ਵ ਵਪਾਰ ਸੰਗਠਨ ਕਦੋਂ ਹੋਂਦ ਵਿੱਚ ਆਇਆ ਸੀਗਾ? ਤੇ 1995 ਦੇ ਵਿੱਚ, 1 ਜਨਵਰੀ 1995। ਵਿਸ਼ਵੀਕਰਨ ਦੇ ਤਹਿਤ ਭਾਰਤ ਸਰਕਾਰ ਦੁਆਰਾ ਅਪਣਾਈਆਂ ਗਈਆਂ ਨੀਤੀਆਂ ਨੂੰ ਕੀ ਨਾਂ ਦਿੱਤਾ ਗਿਆ ਹੈ? ਤੇ ਨਵੀਂ ਆਰਥਿਕ ਨੀਤੀ, ਨਿਊ ਇਕਨੋਮਿਕਸ ਪਾਲਿਸੀ ਇਸ ਨੂੰ ਕਿਹਾ ਜਾਂਦਾ ਹੈ। ਨਿਊ ਜਾਂ ਨਿਊ ਇਕਨੋਮਿਕ ਪਾਲਿਸੀ, ਠੀਕ ਹੈ, ਇਸ ਨੂੰ ਨਵੀਂ ਆਰਥਿਕ ਨੀਤੀ ਕਿਹਾ ਜਾਂਦਾ ਹੈ। ਵਿਸ਼ਵੀਕਰਨ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਅੰਤਰਰਾਸ਼ਟਰੀ ਆਰਥਿਕ ਵਿਵਸਥਾ ਬਣ ਗਈ ਹੈ ਵਿਸ਼ਵੀਕਰਨ ਦੇ ਕਾਰਨ। ਅਸੀਂ ਸਾਰੇ ਲੋਕ ਇੱਕ ਦੂਸਰੇ ਦੇ ਆਰਥਿਕ ਨੀਤੀਆਂ ਤੋਂ ਪ੍ਰਭਾਵਿਤ ਹੁੰਦੇ ਹਾਂ। ਭਾਰਤ ਦੀ ਨਵੀਂ ਆਰਥਿਕ ਨੀਤੀ ਦੀ ਇੱਕ ਵਿਸ਼ੇਸ਼ਤਾ ਦੱਸੋ। ਲਾਇਸੈਂਸ ਪ੍ਰਣਾਲੀ ਦਾ ਖਾਤਮਾ। ਵਿਸ਼ਵੀਕਰਨ ਦਾ ਭਾਰਤ ਦੇ ਤੇ ਪੈਣ ਵਾਲਾ ਕੋਈ ਇੱਕ ਪ੍ਰਭਾਵ ਦੱਸੋ। ਵਿਦੇਸ਼ੀ ਪੂੰਜੀ ਨਿਵੇਸ਼ ਵਿੱਚ ਵਾਧਾ ਹੋਇਆ। ਵਿਸ਼ਵੀਕਰਨ ਦੇ ਵਿਰੁੱਧ ਕੋਈ ਇੱਕ ਦਲੀਲ ਲਿਖੋ। ਵਿਸ਼ਵੀਕਰਨ ਦਾ ਇੱਕ ਨਕਾਰਾਤਮਕ ਪ੍ਰਭਾਵ ਦੱਸੋ। ਤੇ ਬੇਰੁਜ਼ਗਾਰੀ ਵਿੱਚ ਵਾਧਾ ਹੋਇਆ ਵਿਸ਼ਵੀਕਰਨ ਕਰਕੇ। ਤੇ ਇਹ ਸਨ ਛੋਟੇ ਪ੍ਰਸ਼ਨ ਉੱਤਰ। ਚਲੋ ਕਰਦੇ ਹਾਂ ਹੁਣ ਖਾਲੀ ਥਾਵਾਂ। ਖਾਲੀ ਥਾਵਾਂ ਦਾ ਪਹਿਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਮਹਾਸਭਾ ਨੇ 10 ਦਸੰਬਰ 1948 ਨੂੰ ਮਨੁੱਖੀ ਅਧਿਕਾਰ ਦੀ ਸਰਵ ਵਿਆਪੀ ਘੋਸ਼ਣਾ ਪੱਤਰ ਸਵੀਕਾਰ ਕੀਤਾ, ਤੇ ਇੱਥੇ 1948 ਆ ਜਾਏਗਾ। ਹਰ ਸਾਲ ਮਨੁੱਖੀ ਅਧਿਕਾਰ ਦਿਵਸ 10 ਦਸੰਬਰ ਨੂੰ ਮਨਾਇਆ ਜਾਂਦਾ ਹੈ, ਤੇ ਇੱਥੇ 10 ਦਸੰਬਰ ਆ ਜਾਏਗਾ। ਮਨੁੱਖੀ ਅਧਿਕਾਰ ਅਤੇ ਸੁਤੰਤਰਤਾਵਾਂ ਦੀ ਘੋਸ਼ਣਾ ਨੂੰ ਡੈਸ਼ ਨਿਯਮਾਂ ਦੀ ਘੋਸ਼ਣਾ ਕਿਹਾ ਜਾਂਦਾ ਹੈ। ਇਹਨਾਂ ਨੂੰ ਨੈਤਿਕ ਨਿਯਮਾਂ ਦੀ ਘੋਸ਼ਣਾ ਕਿਹਾ ਜਾਂਦਾ ਹੈ। ਨੈਤਿਕ ਨਿਯਮ, ਮਨੁੱਖੀ ਅਧਿਕਾਰ ਨਿਯਮ ਕਿਹੜੇ ਹੈਗੇ? ਨੈਤਿਕ ਨਿਯਮ ਹੈਗੇ। ਸਾਰੇ ਦੇਸ਼ਾਂ ਨੂੰ ਲਾਗੂ ਕਰਨਾ ਚਾਹੀਦਾ। ਅਲੱਗ-ਅਲੱਗ ਦੇਸ਼ਾਂ ਨੇ ਇਹਨਾਂ ਨੂੰ ਆਪਣੇ ਕਾਨੂੰਨ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਅਪਣਾਇਆ ਹੈ। ਭਾਰਤ ਸੰਵਿਧਾਨ ਦੇ ਭਾਗ ਤੀਸਰੇ ਵਿੱਚ ਡੈਸ਼ ਅਧਿਕਾਰ ਦਾ ਵਰਣਨ ਹੈ। ਇਹਦੇ ਵਿੱਚ ਫੰਡਾਮੈਂਟਲ ਰਾਈਟਸ ਦਾ ਵਰਣਨ ਹੈ, ਯਾਨੀ ਕਿ ਮਨੁੱਖੀ ਅਧਿਕਾਰ ਦਾ ਵਰਣਨ ਹੈ, ਜਿਸ ਨੂੰ ਕਿ ਆਪਾਂ ਪੰਜਾਬੀ 'ਚ ਮੌਲਿਕ ਅਧਿਕਾਰ ਕਹਿੰਦੇ ਹਾਂ। ਭਾਰਤੀ ਓਕੇ, ਅਗਲਾ ਪ੍ਰਸ਼ਨ ਹੈ, 18 ਦਸੰਬਰ 1993 ਵਿੱਚ ਪਾਸ ਕੀਤੇ ਗਏ ਸੰਸਦੀ ਕਾਨੂੰਨ ਅਧੀਨ ਕੇਂਦਰ ਅਤੇ ਰਾਜਾਂ ਵਿੱਚ ਡੈਸ਼ ਹਨ। ਕੇਂਦਰ ਅਤੇ ਰਾਜਾਂ ਵਿੱਚ ਕੀ ਹਨ? ਮਨੁੱਖੀ ਅਧਿਕਾਰ ਆਯੋਗ ਹਨ। 93 ਵਿੱਚ ਬਣੇ ਸਨ, ਇਸ ਲਈ ਯਾਦ ਰੱਖਣਾ ਇਸ ਗੱਲ ਨੂੰ। 93 ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਦੇ ਮੈਂਬਰ ਦਾ ਕਾਰਜਕਾਲ 5 ਸਾਲ ਦਾ ਹੁੰਦਾ ਹੈ। ਇਹ 5 ਸਾਲ ਦਾ ਹੁੰਦਾ ਹੈ। ਰਾਸ਼ਟਰੀ ਮਨੁੱਖੀ ਆਯੋਗ ਦੀ ਪ੍ਰਧਾਨਗੀ ਸੁਪਰੀਮ ਕੋਰਟ ਦਾ ਰਿਟਾਇਰਡ ਚੀਫ ਜਸਟਿਸ ਕਰਦਾ ਹੈ, ਮੁੱਖ ਜੱਜ ਜਿਹਨੂੰ ਕਹਿੰਦੇ, ਤੇ ਇੱਥੇ ਮੁੱਖ ਜੱਜ ਆ ਜਾਏਗਾ। ਭਾਰਤ ਵਿੱਚ ਸੱਭਿਆਚਾਰਕ ਅਤੇ ਸਿੱਖਿਆ ਦਾ ਅਧਿਕਾਰ ਸਾਰੇ ਨੂੰ ਡੈਸ਼ ਦਿੱਤਾ ਗਿਆ ਹੈ। ਠੀਕ ਹੈ, ਸਾਰੇ ਨਾਗਰਿਕਾਂ ਨੂੰ ਦਿੱਤਾ ਗਿਆ ਹੈ। ਇੱਥੇ ਨਾਗਰਿਕ ਆ ਜਾਏਗਾ, ਸਾਰੇ ਲੋਕਾਂ ਨੂੰ ਦਿੱਤਾ ਗਿਆ, ਇਹ ਆ ਜਾਏਗਾ। ਵਿਸ਼ਵ ਸ਼ਾਂਤੀ ਲਈ ਡੈਸ਼ ਜ਼ਰੂਰੀ ਹੈ। ਵਿਸ਼ਵ ਸ਼ਾਂਤੀ ਲਈ ਨਿਸ਼ਸਤਰੀਕਰਨ ਜ਼ਰੂਰੀ ਹੈ, ਹਥਿਆਰਾਂ ਦੀ ਨੂੰ ਖਤਮ ਕਰਨਾ ਜ਼ਰੂਰੀ ਹੈ। ਭਾਰਤ ਆਰੰਭ ਤੋਂ ਹੀ ਨਿਸ਼ਸਤਰੀਕਰਨ ਦਾ ਸਮਰਥਕ ਰਿਹਾ, ਇੱਥੇ ਸਮਰਥਕ ਆ ਜਾਏਗਾ।
ਸਪੋਰਟਰ ਵੀ ਆ ਸਕਦਾ ਇੰਗਲਿਸ਼ 'ਚ। ਪਰਮਾਣੂ ਅਪ੍ਰਸਾਰ ਸੰਧੀ ਡੈਸ਼ ਵਿੱਚ ਲਾਗੂ ਕੀਤੀ ਜਾਂਦੀ ਹੈ। ਪਰਮਾਣੂ ਕੀਤੀ ਗਈ, ਇਹ 1970 ਵਿੱਚ ਲਾਗੂ ਕੀਤੀ ਗਈ ਸੀ ਤੇ 1970 ਆ ਜਾਏਗਾ। ਵਿਆਪਕ ਪ੍ਰੀਖਣ ਰੋਕ ਸੰਧੀ ਡੈਸ਼ ਵਿੱਚ ਲਾਗੂ ਕੀਤਾ ਗਿਆ ਸੀਗਾ। ਇਹ ਕਦੋਂ? 1996 ਵਿੱਚ ਲਾਗੂ ਕੀਤਾ ਗਿਆ ਸੀਗਾ, ਕੰਪਰੀਹੈਂਸਿਵ ਟੈਸਟ ਬੈਨ ਟ੍ਰੀਟੀ। ਭਾਰਤ ਨੇ 1996 ਦੀ ਵਿਆਪਕ ਪਰਮਾਣੂ ਸੰਧੀ ਪ੍ਰੀਖਣ ਰੋਕ ਸੰਧੀ ਦਾ ਡੈਸ਼ ਕੀਤਾ ਸੀ। ਭਾਰਤ ਨੇ ਇਸ ਦਾ ਵਿਰੋਧ ਕੀਤਾ ਸੀ ਕਿ ਨਹੀਂ, ਇਹ ਜਿਹੜਾ ਹੈ ਇੰਪਾਰਸ਼ੀਅਲ ਨਹੀਂ ਹੈ। ਭਾਰਤ ਨੇ ਪਹਿਲੇ ਪਰਮਾਣੂ ਧਮਾਕਾ 1974 ਵਿੱਚ ਕੀਤਾ ਸੀ। ਭਾਰਤ ਨੇ ਦੂਜਾ ਪਰਮਾਣੂ ਜਿਹੜਾ ਹੈ ਧਮਾਕਾ 1998 'ਚ ਕੀਤਾ। ਤੇ ਇੱਥੇ ਆ ਜਾਏਗਾ 1974, ਇੱਥੇ 1974, ਇੱਥੇ 1998। ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਵਿਸ਼ਵੀਕਰਨ ਦੀ ਪ੍ਰਕਿਰਿਆ ਦੇ ਆਰੰਭ ਅਤੇ ਵਿਕਾਸ ਵਿੱਚ ਵਿਗਿਆਨ ਅਤੇ ਤਕਨਾਲੋਜੀ ਦਾ ਸਭ ਤੋਂ ਵੱਧ ਕੀ ਰਿਹਾ ਹੈ? ਸਭ ਤੋਂ ਵੱਧ ਹਿੱਸਾ ਰਿਹਾ ਹੈ, ਯੋਗਦਾਨ ਰਿਹਾ ਹੈ। ਅੱਗੇ ਚਲਦੇ ਹਾਂ। ਵਿਸ਼ਵੀਕਰਨ ਤੋਂ ਭਾਵ ਘਰੇਲੂ ਅਰਥ ਵਿਵਸਥਾ ਦਾ ਬਾਕੀ ਸੰਸਾਰ ਨਾਲ ਡੈਸ਼ ਹੈ, ਬਾਕੀ ਸੰਸਾਰ ਨਾਲ ਮਿਲਾਨ ਹੈ ਜਾਂ ਏਕੀਕਰਨ ਹੈ, ਕੁਝ ਵੀ ਲਿਖ ਸਕਦੇ ਹੋ ਇੱਥੇ ਤੁਸੀਂ, ਮਿਲਾਨ ਜਾਂ ਏਕੀਕਰਨ। ਵਿਸ਼ਵੀਕਰਨ ਸਾਰੇ ਸੰਸਾਰ ਨੂੰ ਇੱਕ ਆਰਥਿਕ ਇਕਾਈ ਵਿੱਚ, ਇੱਥੇ ਇਕਾਈ ਵਿੱਚ, ਇਕਾਈ ਦੇ ਰੂਪ ਵਿੱਚ ਵੇਖਦੀ ਹੈ। ਵਿਸ਼ਵ ਵਪਾਰ ਸੰਗਠਨ WTO dash ਨੂੰ ਹੋਂਦ ਵਿੱਚ ਆਇਆ। 1995 ਨੂੰ ਇਹ ਹੋਂਦ ਵਿੱਚ ਆਇਆ ਸੀਗਾ। ਤੁਸੀਂ ਇੱਥੇ 1995 ਲਿਖਣਾ ਹੈ। ਅਗਲਾ ਹੈ, ਵਿਸ਼ਵੀਕਰਨ ਵਿੱਚ ਵੱਖ-ਵੱਖ ਦੇਸ਼ਾਂ ਵਿੱਚ ਡੈਸ਼ ਨਿਵੇਸ਼ ਨੂੰ ਪ੍ਰੋਤਸਾਹਿਤ ਕੀਤਾ ਗਿਆ ਹੈ। ਵੱਖ-ਵੱਖ ਦੇਸ਼ਾਂ ਵਿੱਚ ਵਿਦੇਸ਼ੀ ਨਿਵੇਸ਼ ਨੂੰ, ਦੂਸਰੇ ਦੇਸ਼ ਦੇ ਨਿਵੇਸ਼ ਨੂੰ ਪ੍ਰੋਤਸਾਹਿਤ ਕੀਤਾ ਗਿਆ ਹੈ। ਭਾਰਤ ਵਿੱਚ ਆਰਥਿਕ ਸੁਧਾਰਾਂ ਦਾ ਕਾਰਜਕ੍ਰਮ ਡੈਸ਼ ਵਿੱਚ ਸ਼ੁਰੂ ਹੋਇਆ ਸੀ ਤੇ ਇਹ ਆਰਥਿਕ ਸੁਧਾਰਾਂ ਦਾ ਕਾਰਜਕ੍ਰਮ 1991 ਚ ਸ਼ੁਰੂ ਹੋਇਆ ਸੀਗਾ, ਜਦੋਂ ਰਸ਼ੀਆ ਟੁੱਟ ਗਿਆ ਸੀਗਾ, ਉਸ ਤੋਂ ਬਾਅਦ ਇਹ ਸ਼ੁਰੂ ਹੋਇਆ ਸੀਗਾ। ਵਿਸ਼ਵੀਕਰਨ ਵਿੱਚ ਵੱਖ-ਵੱਖ ਦੇਸ਼ਾਂ ਵਿੱਚ ਖੁੱਲ੍ਹੇ ਵਪਾਰ ਦੀ ਨੀਤੀ ਕਾਰਨ ਡੈਸ਼ ਕੰਪਨੀਆਂ ਦਾ ਪ੍ਰਵੇਸ਼ ਹੋਇਆ। ਡੈਸ਼ ਕੰਪਨੀਆਂ ਮਤਲਬ ਇਸ ਨੂੰ ਬਹੁਰਾਸ਼ਟਰੀ ਕੰਪਨੀਆਂ ਜਾਂ ਮਲਟੀਨੈਸ਼ਨਲ ਕੰਪਨੀਆਂ ਜਾਂ ਇੰਟਰਨੈਸ਼ਨਲ ਕੰਪਨੀਆਂ ਵੀ ਕਿਹਾ ਜਾਂਦਾ ਹੈ। ਵਿਸ਼ਵੀਕਰਨ ਸਿੱਖਿਆ ਦਾ ਬੜੀ ਤੇਜ਼ੀ ਨਾਲ ਡੈਸ਼ ਹੋ ਰਿਹਾ ਹੈ। ਤੇ ਇਹ ਕੀ ਹੋ ਰਿਹਾ? ਸਿੱਖਿਆ ਦਾ ਬੜੀ ਤੇਜ਼ੀ ਨਾਲ ਕੀ ਹੋ ਰਿਹਾ ਹੈ? ਵਿਵਸਾਈਕਰਨ ਹੋ ਰਿਹਾ ਹੈ। ਠੀਕ ਹੈ, ਹੁਣ ਵੱਡੇ ਵੱਡੇ ਸਕੂਲ ਖੁੱਲ੍ਹ ਰਹੇ ਨੇ ਜਿੱਥੇ ਕਿ ਬਹੁਤ ਜ਼ਿਆਦਾ ਫੀਸ ਲੈ ਕੇ ਪੜ੍ਹਾਇਆ ਜਾ ਰਿਹਾ ਹੈ। ਇਸ ਨੂੰ ਕਹਿੰਦੇ ਵਿਵਸਾਈਕਰਨ, ਯਾਨੀ ਕਿ ਸਿੱਖਿਆ ਨੂੰ ਬਿਜ਼ਨਸ ਬਣਾਇਆ ਜਾ ਰਿਹਾ ਹੈ। ਵਿਸ਼ਵੀਕਰਨ ਵਿੱਚ ਡੈਸ਼ ਦਾ ਬੋਲਬਾਲਾ ਹੈ। ਵਿਸ਼ਵੀਕਰਨ ਦੇ ਵਿੱਚ ਪੂੰਜੀਵਾਦ ਦਾ, ਉਦਾਰਵਾਦ ਦਾ ਬੋਲਬਾਲਾ ਹੈ। ਭਾਰਤ ਵਿੱਚ ਡੈਸ਼ ਦਲਾਂ ਨੂੰ ਛੱਡ ਕੇ ਭਾਰਤ ਦੇ ਸਾਰੇ ਰਾਜਨੀਤਿਕ ਦਲਾਂ ਨੇ 1991-92 ਦੇ ਆਰਥਿਕ ਸੁਧਾਰਾਂ ਦਾ ਸਮਰਥਨ ਕੀਤਾ ਸੀ।
ਖੱਬੇ ਪੱਖੀ ਲੈਫਟਿਸਟ ਪਾਰਟੀਆਂ ਨੇ, ਯਾਨੀ ਕਿ ਕਮਿਊਨਿਸਟ ਪਾਰਟੀ ਜਿਹੜੇ ਹੁੰਦੇ ਨੇ, ਉਹਨਾਂ ਨੇ ਇਸ ਦਾ ਵਿਰੋਧ ਕੀਤਾ ਸੀ, ਬਾਕੀ ਸਭ ਨੇ ਇਸ ਦਾ ਸਪੋਰਟ ਕੀਤਾ ਸੀ। ਚਲੋ, ਹੁਣ ਲਾਸਟ ਪਾਰਟ ਰਹਿ ਗਿਆ ਇਹਦਾ, ਇਹ ਹੈ ਸਹੀ ਜਾਂ ਗਲਤ ਵਾਲੇ ਪ੍ਰਸ਼ਨ ਉੱਤਰ ਪ੍ਰਸ਼ਨ। ਚਲੋ, ਇਸ ਦੇ ਵਿੱਚ ਆਪਾਂ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਮਨੁੱਖੀ ਜੀਵਨ ਵਿੱਚ ਮਨੁੱਖੀ ਅਧਿਕਾਰਾਂ ਦਾ ਬਹੁਤ ਘੱਟ ਮਹੱਤਵ ਹੈ। ਬਹੁਤ ਅਧਿਕ ਮਹੱਤਵ ਹੈ, ਇਹਦਾ ਮਤਲਬ ਇਹ ਗਲਤ ਹੈ। ਮਨੁੱਖੀ ਅਧਿਕਾਰਾਂ ਦੀ ਪ੍ਰਾਪਤੀ ਸੰਯੁਕਤ ਰਾਸ਼ਟਰ ਦੇ ਮੌਲਿਕ ਉਦੇਸ਼ ਨਿਸ਼ਚਿਤ ਕੀਤਾ ਗਿਆ ਹੈ, ਇਹ ਵੀ ਸਹੀ ਹੈ। ਆਰਥਿਕ ਅਤੇ ਸਮਾਜਿਕ ਅਧਿਕਾਰਾਂ ਨੂੰ ਭਾਰਤੀ ਸੰਵਿਧਾਨ ਦੇ ਅਧਿਆਇ ਤੀਜੇ ਵਿੱਚ ਮੌਲਿਕ ਅਧਿਕਾਰ ਦੇ ਰੂਪ ਵਿੱਚ ਸ਼ਾਮਿਲ ਕੀਤਾ ਗਿਆ ਹੈ, ਸਹੀ ਹੈ। ਭਾਰਤ ਵਿੱਚ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ 12 ਅਕਤੂਬਰ 1993 ਵਿੱਚ ਬਣਾਈ ਗਈ ਸੀ, ਇਹ ਸਹੀ ਹੈ। 1993 ਵਿੱਚ ਪਾਸ ਕੀਤੇ ਗਏ ਸੰਸਦੀ ਕਾਨੂੰਨ ਅਧੀਨ ਕੇਵਲ ਕੇਂਦਰ ਵਿੱਚ ਮਨੁੱਖੀ ਅਧਿਕਾਰ ਆਯੋਗ ਦੀ ਸਥਾਪਨਾ ਕੀਤੀ ਗਈ। ਨਹੀਂ ਨਹੀਂ, ਕੇਂਦਰ ਅਤੇ ਰਾਜਾਂ ਦੋਨਾਂ ਵਿੱਚ ਕੀਤੀ ਗਈ, ਤੇ ਇਹ ਗਲਤ ਹੈ। ਤਾਂ ਅੱਗੇ ਚੱਲਦੇ ਹਾਂ। ਭਾਰਤ ਵਿੱਚ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀਆਂ ਲਈ ਕੋਈ ਆਯੋਗ ਦੀ ਸਥਾਪਨਾ ਨਹੀਂ ਕੀਤੀ ਗਈ, ਗਲਤ ਹੈ। ਇਹਨਾਂ ਲਈ ਆਯੋਗ ਦੀ ਸਥਾਪਨਾ ਕੀਤੀ ਗਈ ਹੈ, ਤੇ ਇਹ ਆ ਜਾਏਗਾ ਛੇਵਾਂ ਗਲਤ। ਛੇਵਾਂ ਕੀ ਹੈ? ਗਲਤ, ਸੌਰੀ। ਸੱਤਵਾਂ ਪ੍ਰਸ਼ਨ ਹੈ, ਭਾਰਤ ਨੇ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰ ਆਯੋਗ ਦੇ ਮੈਂਬਰ ਅਤੇ ਪਰਵੇਖਕ ਯਾਨੀ ਕਿ ਆਬਜ਼ਰਵਰ ਦੇ ਰੂਪ ਵਿੱਚ ਕਾਰਜ ਕੀਤਾ, ਇਹ ਸਹੀ ਹੈ। ਰਾਸ਼ਟਰੀ ਮਨੁੱਖੀ ਅਧਿਕਾਰ ਆਯੋਗ ਸੰਵਿਧਾਨਕ ਸੰਸਥਾ ਨਹੀਂ ਹੈ। ਅੱਠਵਾਂ ਗਲਤ ਹੈ, ਸੰਵਿਧਾਨਕ ਸੰਸਥਾ ਹੈ। ਰਾਸ਼ਟਰੀ ਆਯੋਗ ਦੀ ਪ੍ਰਧਾਨਗੀ ਸੁਪਰੀਮ ਕੋਰਟ ਦਾ ਰਿਟਾਇਰਡ ਹੋਇਆ ਕੋਈ ਮੁੱਖ ਜੱਜ ਕਰਦਾ ਹੈ, ਸਹੀ ਹੈ। ਨਿਸ਼ਸਤਰੀਕਰਨ ਦਾ ਅਰਥ ਹਥਿਆਰਾਂ ਦਾ ਪੂਰੀ ਤਰ੍ਹਾਂ ਖਾਤਮਾ ਹੈ, ਗਲਤ ਹੈ। ਪੂਰੀ ਤਰ੍ਹਾਂ ਨਹੀਂ, ਸਾਰੇ ਘੱਟ ਕਰਨਾ, ਹਥਿਆਰਾਂ ਨੂੰ ਐਵੇਂ ਘੱਟ ਕਰਨਾ ਕਿ ਵਿਸ਼ਵ ਦੇ ਜਿਹੜਾ ਹੈ ਵਿਸ਼ਵ ਨੂੰ, ਪੂਰੀ ਦੁਨੀਆ ਨੂੰ ਖਤਰਾ ਨਾ ਹੋਵੇ। ਅਗਲਾ ਹੈ, ਨਿਸ਼ਸਤਰੀਕਰਨ ਦਾ ਮੁੱਖ ਉਦੇਸ਼ ਹਥਿਆਰਾਂ ਦੇ ਲੋੜ ਨੂੰ ਘੱਟ ਜਾਂ ਸਮਾਪਤ ਕਰਨਾ ਹੈ, ਇਹ ਸਹੀ ਹੈ। ਸੰਯੁਕਤ ਰਾਸ਼ਟਰ ਦੀ ਮਹਾਸਭਾ ਨੇ ਪਹਿਲੀ ਵਾਰ ਹਥਿਆਰਾਂ ਦੇ ਨਿਯੰਤਰਣ ਲਈ ਪ੍ਰਸਤਾਵ 14 ਦਸੰਬਰ 1956 ਨੂੰ ਪਾਸ ਕੀਤਾ ਸੀ ਔਰ ਇਹ ਗਲਤ ਹੈ। ਭਾਰਤ ਨਿਸ਼ਸਤਰੀਕਰਨ ਦਾ ਵਿਰੋਧੀ ਹੈ, ਗਲਤ ਹੈ। ਭਾਰਤ ਨਿਸ਼ਸਤਰੀਕਰਨ ਦਾ ਸਮਰਥਕ ਹੈ, ਇਸ ਲਈ ਆਨਸਰ ਗਲਤ ਹੈ। ਭਾਰਤ ਦੀ CTBT ਤੇ ਦਸਤਖਤ ਕੀਤੇ ਜਾਣ ਦੇ ਵਿਰੁੱਧ ਹੈ, ਇਹ ਸਹੀ ਹੈ। ਭਾਰਤ ਇਸ ਨੂੰ ਪੱਖਪਾਤੀ ਮੰਨਦਾ ਹੈ। ਵਿਸ਼ਵੀਕਰਨ ਦੇ ਕਾਰਨ ਸੰਸਾਰ ਦੇ ਵੱਖ-ਵੱਖ ਰਾਸ਼ਟਰਾਂ ਵਿੱਚ ਆਰਥਿਕ ਮੁਕਾਬਲੇਬਾਜ਼ੀ ਖਤਮ ਹੋ ਜਾਂਦੀ ਹੈ। ਨਹੀਂ, ਗਲਤ ਹੈ। ਇਹ ਆਰਥਿਕ ਮੁਕਾਬਲੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਭਾਰਤ ਸਰਕਾਰ ਨੇ 1991 ਨੂੰ ਨਵੀਂ ਉਦਯੋਗਿਕ ਨੀਤੀ ਦੀ ਘੋਸ਼ਣਾ ਕੀਤੀ, ਇਹ ਸਹੀ ਹੈ।
1991 ਦੀ ਨਵੀਂ ਉਦਯੋਗਿਕ ਨੀਤੀ ਅਧੀਨ 14 ਉਦਯੋਗਾਂ ਨੂੰ ਛੱਡ ਸਾਰੇ ਉਦਯੋਗਾਂ ਲਈ ਲਾਇਸੈਂਸ ਪ੍ਰਣਾਲੀ ਖਤਮ ਕਰ ਦਿੱਤਾ ਗਿਆ ਸੀ। ਇਹ ਵੀ ਸਹੀ ਹੈ, 18 ਉਦਯੋਗਾਂ ਨੂੰ ਛੱਡ ਕੇ। ਭਾਰਤ ਵਿੱਚ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਨਹੀਂ, ਭਾਰਤ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਨਹੀਂ ਹੈ, ਗਲਤ ਹੈ। ਭਾਰਤ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਹੈ ਤੇ ਇਹ ਆਨਸਰ ਗਲਤ ਹੈ। ਵਿਸ਼ਵੀਕਰਨ ਵਿੱਚ ਸਾਮਵਾਦ ਦਾ ਬੋਲਬਾਲਾ ਹੈ, ਇਹ ਗਲਤ ਹੈ। ਇਹ ਪੂੰਜੀਵਾਦ ਦਾ ਬੋਲਬਾਲਾ ਹੈ ਵਿਸ਼ਵੀਕਰਨ ਦੇ ਵਿੱਚ। ਵਿਸ਼ਵੀਕਰਨ ਨਾਲ ਭਾਰਤ ਦੀ ਅਰਥ ਵਿਵਸਥਾ ਸੰਸਾਰ ਦੀ ਅਰਥ ਵਿਵਸਥਾ ਨਾਲ ਜੁੜ ਗਈ ਹੈ, ਬਿਲਕੁਲ ਸਹੀ ਹੈ। ਵਿਸ਼ਵੀਕਰਨ ਕਾਰਨ ਭਾਰਤ ਵਿੱਚ ਵਿਦੇਸ਼ੀ ਪੂੰਜੀ ਅਤੇ ਤਕਨੀਕ ਦਾ ਆਗਮਨ ਹੋਇਆ ਹੈ, ਇਹ ਵੀ ਸਹੀ ਹੈ। ਤੇ ਵਿਸ਼ਵੀਕਰਨ ਵਿੱਚ ਪੂੰਜੀਵਾਦ ਦਾ ਬੋਲਬਾਲਾ ਹੈ, ਇਹ ਵੀ ਸਹੀ ਹੈ। ਇਹ ਸਨ ਤੁਹਾਡੇ ਲਾਸਟ ਚੈਪਟਰ ਦੇ ਛੋਟੇ ਪ੍ਰਸ਼ਨ ਉੱਤਰ ਤੇ ਉਮੀਦ ਹੈ ਕਿ ਤੁਸੀਂ ਸਾਰੇ ਇਸ ਪ੍ਰਸ਼ਨ ਉੱਤਰ ਨੂੰ ਲਿਖ ਕੇ ਦੇਖੋਗੇ ਤੇ ਐਗਜ਼ਾਮ 'ਚ ਛੋਟੇ ਪ੍ਰਸ਼ਨ ਉੱਤਰ 'ਚ ਵਧੀਆ ਪਰਫਾਰਮ ਕਰੋਗੇ। ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye.